ਹਾਏ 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 ਹਾਏ, ਅੱਜ ਮੈਂ ਬੜੀ ਖੁਸ਼ ਸੀ। ਸਾਨੂੰ ਵੀ ਖੁਸ਼ੀਆਂ ਕਦੀ ਕਦੀ ਮਿਲਦੀਆਂ ਤੇ। ਹਾਂ, ਦਿਨੇ ਬਣਾ ਲਏ ਸੀ ਚੌਲ ਲੂਣ ਵਾਲੇ, ਇਹੋ ਹੀ ਖਾ ਲਏ, ਫਿਰ ਰੋਟੀਆਂ ਪਕਾਉਣ ਦੀ ਲੋੜ ਨਹੀਂ ਪਈ। ਤੇ ਫਿਰ ਰਾਤੀ ਮੈਂ ਸਾਗ ਬਣਾ ਲਿਆ। ਉਹ ਹੁਣ ਪਤੀਲਾ, ਹਾਂ ਪੁੱਤ, ਪੁੱਤ ਸਾਗ ਪਤੀਲੀ ਤੇ ਬਣਾਇਆ ਮਾਂ ਤੁਹਾਡੀ ਨੇ। ਆਹ ਰਾਤ ਬਣਾਇਆ ਮੇਰਾ ਪੁੱਤ, ਰੋਟੀਆਂ ਪਈਆਂ ਛਾਬੇ 'ਚ ਤੇ ਮੇਰਾ ਪੁੱਤ ਫੜ ਕੇ ਤੇ ਖਾ ਲਓ। ਹਾਂ, ਖਾ ਲਓ, ਖਾ ਲਓ ਮੇਰਾ ਪੁੱਤ। ਪੁੱਤ, ਐਡਾ ਪਤੀਲਾ ਚਾੜ੍ਹਿਆ ਸਾਗ ਦਾ, ਹੈਂ, ਤੇ ਹੁਣ ਵੇਖ ਲੈ ਕਿੱਡਾ ਤੁਹਾਡੀ ਮਾਂ ਕੱਲ੍ਹ ਦੀ ਖਪੀ ਆ। ਅੱਜ ਨਹੀਂ ਹੁਣ ਮੈਂ ਕੁਛ ਵੀ ਬਣਾਉਣਾ 2 ਦਿਨ, ਹੈਂ, 2 ਦਿਨ ਖਾਓ ਮੇਰਾ ਪੁੱਤ। ਤੇ ਵੇਖ ਕਿੱਡਾ ਸਵਾਦ ਲੱਗਦਾ ਹੈ। ਆਹ, ਸ਼ਾਮ ਨੂੰ ਮੈਂ ਤੁਹਾਨੂੰ ਲਾਹ ਦੂੰ ਰੋਟੀਆਂ ਜਵਾਰ ਦੀਆਂ, ਠੀਕ ਆ? ਹੈਂ? ਆਹੋ, ਆਹੋ, ਮੇਰਾ ਪੁੱਤ ਖਾਓ ਛਾਬੇ ਚ ਕੱਢ ਕੇ ਤੇ ਖਾਓ, ਸਾਗ ਚੰਗਾ ਹੁੰਦਾ, ਨਾਲੇ ਤਾਕਤ ਵਾਲਾ ਹੁੰਦਾ, ਵਿੱਚ ਪਾਲਕ ਪੂਲਕ ਪਾਈ, ਬਾਥੂ ਗਰਮ ਹੁੰਦਾ। ਜਾ ਜਾ ਮੇਰਾ ਪੁੱਤ। ਅੱਜ ਸਾਗ ਦੀ ਆ ਬੜੀ ਮੌਜ ਹੀ ਹੈ। ਹੁਣ ਆਰਾਮ ਨਾਲ ਬੈਠੂੰਗੀ, 2-3 ਦਿਨ ਤਾਂ ਨਿਕਲ ਹੀ ਜਾਣੇ, ਕੁਛ ਕਰਨ ਦੀ ਲੋੜ ਨਹੀਂ ਪੈਣੀ ਮੈਨੂੰ ਕੰਮ ਕੁਮ, ਰੋਟੀ ਪਾਣੀ, ਮੌਜਾਂ ਓਦਾਂ। ਹਾਏ ਹਾਏ, ਸਾਗ ਤੇ ਲਿਆਂਦਾ, ਮਿਹਨਤ ਬੜੀ, ਲੱਕੜਾਂ ਬੜੀਆਂ ਲੱਗ ਜਾਂਦੀਆਂ ਹੈ, ਸਾਰਾ ਦਿਨ ਤੇਰੇ ਧੂੰਆਂ ਚ। ਅੱਖਾਂ ਇਹ ਕਹਿੰਦੀ ਸੀ ਪਾਲੋ ਕਿ ਸਾਗ ਦੇ ਜੀਂ, ਕਿੱਦਾਂ ਕਰਾਂ ਇਹਨੂੰ ਸਾਗ ਦਵਾਂ ਕਿ ਨਾ ਦਵਾਂ, ਹੈਂ? ਜੇ ਇਹਨੂੰ ਸਾਗ ਦੇਣ ਚੱਲ ਗਈ ਤੇ ਮੇਰਾ ਆਪਣਾ ਸਾਗ ਘਟ ਜਾਣਾ। ਮੈਂ ਤੇ ਹਜੇ 4 ਦਿਨ ਕੱਢਣੇ ਸਾਗ ਨਾਲ, ਕਿ ਨਹੀਂ? ਕਿੱਦਾਂ ਕਰਾਂ ਹੁਣ? ਚੱਲ ਰਹਿਣ ਦੇ, ਨਹੀਂ, ਛੱਡ ਪਰਾਂ। ਕਹੂੰਗੀ ਚੇਤਾ ਭੁੱਲ ਗਿਆ ਵਾ, ਕਹੂੰਗੀ ਚੇਤਾ ਭੁੱਲ ਗਿਆ। ਆਹੋ, ਕਹੂੰਗੀ ਮੇਰੇ ਦਿਮਾਗ 'ਚੋਂ ਹੀ ਨਹੀਂ ਗੱਲ ਨਿਕਲੀ ਕਿ। ਆਹੋ, ਏਦਾਂ ਕਹਿ ਦੂੰਗੀ, ਛੱਡ ਪਰਾਂ, ਇਹਦੀ ਕਿਹੜੀ ਗੱਲ ਆ, ਕੌਲਾ ਜਿਹਾ ਰੋਜ਼ ਚੁੱਕੀ ਆਉਂਦੀ ਹੈ। ਨਹੀਂ ਤੇ ਫਿਰ ਏਦਾਂ ਕਰੋ, ਇੰਨੀ ਕੁ ਕੌਲੀ 'ਚ ਪਾ ਕੇ ਲੈ ਜਾਊਂ ਸਾਗ। ਮੈਂ ਕਹੂੰਗੀ ਹੈ ਨਹੀਂ, ਵਿਹਲੇ ਨਹੀਂ ਭਾਂਡੇ ਮੇਰੇ ਕੋਲ, ਕਿ ਨਹੀਂ? ਫਿਰ ਕਹੂਗੀ ਤੜਕੇ ਵਾਲਾ ਸਾਗ ਚਾਹੀਦਾ। ਨਹੀਂ, ਤੜਕਾ ਬੰਦਾ ਆਪ ਨਹੀਂ ਲਾ ਸਕਦਾ ਭਲਾ? ਲੋਕੀ ਹੱਦ ਹੀ ਕਰਦੀਆਂ। ਚੱਲ ਏਦਾਂ ਕਰਦੀ ਆ, ਛੁਰੀ ਕੌਲੀ 'ਚ ਪਾ ਕੇ ਫੜਾ ਆਉਂਦੀ ਹੈ ਨਾ, ਫੇਰ ਕਹੂਗੀ ਕਿ ਦਿੱਤਾ ਨਹੀਂ ਸਾਗ। ਸੋਚਦੀ ਆ ਕੀ ਕਰਨਾ, ਮੈਂ ਤੇ ਆਪਣੇ 4 ਦਿਨ ਕੱਢਣੇ ਹਜੇ ਤੇ। ਆਹੋ, ਖੁਸ਼ੀ ਬੜੀ ਹੋਣ ਡਈ ਕਿ ਵਿਹਲੀ ਬੈਠੀ। ਮੈਂ ਤੇ ਕਦੀ ਉਂਤਰਾ ਸਾਲ ਹੀ ਲੰਘ ਜਾਂਦੀਆਂ ਕਿਤੇ, ਸਿਆਲ 'ਚ ਵੀ ਵਿਹਲੇ ਬੈਠੀ ਦਾ ਤੇ ਸਾਗ ਬਣਾਈ ਦਾ, ਨਹੀਂ ਤੇ ਕੰਮ ਹੀ ਨਹੀਂ ਮੁੱਕਦੇ, ਕਦੀ ਕੁਛ ਤੇ ਕਦੀ ਕੁਛ। ਹਾਂ, ਮੈਂ ਵੀ ਨਾ ਖਾ ਲਾਂ ਰੋਟੀ, ਹੈਂ, ਵੇਖਾਂ ਭਲਾ ਨਿਆਣੇ ਕੀ ਕਰਨ, ਨਾਲੇ ਇਹ ਨਹੀਂ, ਮੈਂ ਵੀ ਰੋਟੀ ਪਾਣੀ ਖਾ ਲੈਨੀ ਆ ਸਾਗ ਨਾਲ। ਕੌਣ ਆ? ਭੁੱਲ ਤੂੰ ਕੀ ਕੰਮ? ਆ ਜਾ, ਆ ਜਾ।
ਸਾਗ? ਅੱਛਾ, ਰੋਟੀਆਂ ਖਾਣੀਆਂ ਵਾ। ਸਾਗ ਤੇ ਭੁੱਲ ਹੈ ਨਹੀਂ ਆ। ਹਾਏ ਹਾਏ, ਨਹੀਂ, ਮੇਰੇ ਦਿਮਾਗ ਚੋਂ ਹੀ ਨਿਕਲ ਗਿਆ। ਹਾਏ ਹਾਏ, ਅੱਗ ਲੱਗਣਾ ਨੀ, ਮੇਰੇ ਦਿਮਾਗ ਚੋਂ ਹੀ ਨਿਕਲ ਗਿਆ ਕਿ ਤੈਨੂੰ ਸਾਗ ਫੜਾਉਣਾ ਸੀ। ਕੌਲਾ ਫੜਿਆ ਹੱਥ 'ਚ ਤੇ ਫੇਰ ਚੇਤਾ ਭੁੱਲ ਗਿਆ। ਆ ਜਾ ਲੰਘ ਆ। ਅੱਛਾ, ਰੋਟੀਆਂ ਖਾਣੀਆਂ ਹਜੇ ਘਰਦਿਆਂ ਨੇ। ਹਾਏ ਹਾਏ, ਨਹੀਂ, ਥੋੜ੍ਹਾ ਜਿਹਾ ਹੀ ਆ ਤੇ ਸਬੂ ਦੇ ਪਾਪੇ ਨੇ ਰੋਟੀ ਖਾਣੀ ਆ। ਨਹੀਂ, ਇਹਨੇ ਖਾਣੀ ਆ ਰੋਟੀ, ਇਹਨੇ ਉਹ ਪਾਈ ਥਾਲੀ ਦੇ ਵਿੱਚ ਰੋਟੀ। ਮੈਂ ਥੋੜ੍ਹਾ ਜਿਹਾ ਸੀਗਾ, ਮੁੱਕ ਗਿਆ, ਤੈਨੂੰ ਪਤਾ ਅੱਜ ਤੀਜਾ ਦਿਨ ਆ। ਚੱਲ ਕੋਈ ਨਹੀਂ, ਦਹੀਂ ਦੂਹੀਂ ਨਾਲ ਖਵਾ ਲਾ ਹੁਣ, ਗਾਂਹ ਸੀ ਫਿਰ, ਹੈਂ? ਆਹੋ, ਗਾਂਹ ਸੀ, ਕੋਈ ਨਹੀਂ, ਬੂਹਾ ਢੋ ਦੇ, ਢੋ ਦੇ। ਛੇਤੀ ਬੂਹਾ ਖੋਲ੍ਹ ਲੈਂਦੇ, ਪੁੱਛ ਲਿਆ ਕਰੋ ਪਹਿਲਾਂ ਕਿਸੇ ਕੋਲ ਕਿ ਕੌਣ ਆ, ਕੌਣ ਨਹੀਂ। ਸਾਗ ਲੈਣ ਆਈ, ਸਾਗ ਦੇ ਦਿਓ, ਹਾਂ। ਹੈਂ? ਕਿਤੇ ਐਡਾ ਕੌਲਾ ਫੜ ਕੇ ਲਿਆਊਗੀ ਸਾਗ ਦਾ। ਨਾ ਮੈਂ ਦੱਸ, ਉੱਥੇ ਅੰਦਰ ਐਡਾ ਪਤੀਲਾ ਮੈਂ ਚਾੜ੍ਹਿਆ, ਇਹਨਾਂ ਲਈ ਚਾੜ੍ਹਿਆ ਸੀ? ਇੰਨਾ ਬਾਲਣ, ਇੰਨੀਆਂ ਪਾਥੀਆਂ, ਹੈਂ, ਮੈਂ ਕਿਤੇ ਔਂਤਰਾ ਉਦਣ ਮਰ ਗਈ ਕਿਤੇ, ਹੈਂ, ਅੱਖਾਂ ਮੇਰੀਆਂ ਔਂਤਰੀਆਂ ਧੂਏ ਨਾਲ ਬਾਹਰ ਆ ਗਈਆਂ ਸਾਗ ਬਣਾਉਂਦੇ ਬਣਾਉਂਦੇ, ਹੈਂ। ਤੇ ਇਹਨਾਂ ਨੂੰ ਹੁਣ ਸਾਗ ਚਾਹੀਦਾ ਤੇ ਆਪਣੀ ਇੰਨਾ ਕੁ ਸਾਗ ਦਿੰਦੀ ਹੁੰਦੀ। ਆਹੋ। ਤੇ ਤੂੰ ਸਭ ਤੋਂ ਭਾਵੇਂ ਮੈਨੂੰ ਇਸ਼ਾਰੇ ਕਰੀ ਜਾਣਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੈਨੂੰ ਕੀ ਪਤਾ? ਤੂੰ ਮੇਰੀ ਗੱਲ ਸੁਣ, ਬੁੜੀਆਂ ਦੀਆਂ ਗੱਲਾਂ 'ਚ ਨਾ ਆਇਆ ਕਰ। ਤੈਨੂੰ ਨਹੀਂ ਪਤਾ ਸਾਗ ਕਿੱਦਾਂ ਬਣਦਾ। ਇਹ ਖਾਣ ਪੀਣ ਦੀ ਕਿਹੜੀ ਗੱਲ ਆ, ਖਾਣ ਪੀਣ ਦੀ ਕਿਹੜੀ ਗੱਲ ਆ, ਸਾਗ ਹੀ ਆ ਥੋੜ੍ਹਾ ਜਿਹਾ। ਤੈਨੂੰ ਕੀ ਪਤਾ ਕਿੱਦਾਂ ਬਣਦਾ ਸਾਗ? ਸਾਗ ਹੀ ਆ ਥੋੜ੍ਹਾ ਜਿਹਾ। ਹੁਣ ਜੇ ਉਹ ਉੱਤੇ ਆ ਜਾਂਦੀ ਹੈ, ਹਾਂ, ਤੈਨੂੰ ਕਾਹਲੀ ਸੀ, ਉੱਤੇ ਆ ਜਾਂਦੀ ਤੇ ਥੋੜ੍ਹਾ ਤੂੰ ਕਹਿਣਾ ਸੀ, ਦੇ ਦੇ ਥੋੜ੍ਹਾ ਜਿਹਾ ਸਾਗ, ਕੀ ਗੱਲ ਆ? ਤੇ ਉਹਨੇ ਉਹ ਵੇਖਣਾ ਸੀ ਪਤੀਲਾ ਭਰਿਆ ਸੀ ਤੇ ਫਿਰ, ਹੈਂ? ਫਿਰ ਪ੍ਰੀਤੋ ਦੀ ਕੀ ਇੱਜ਼ਤ ਰਹਿਣੀ, ਫਿਰ ਬੇਇੱਜ਼ਤੀ ਨਹੀਂ ਹੁੰਦੀ? ਤੂੰ ਨਾ ਆਇਆ ਕਰ ਗੱਲਾਂ 'ਚ, ਬਸ ਚੁੱਪ ਰਿਹਾ ਕਰ। ਜਦੋਂ ਕੋਈ ਬੁੱਢੀ ਆ ਜਾਂਦੀ ਹੁੰਦੀ ਨਾ, ਚੁੱਪ ਕਰਕੇ ਤੇ ਆਪਣੇ ਅੰਦਰ ਉਹ ਕਮਰੇ 'ਚ ਵੜ ਜਾਇਆ ਕਰ। ਮੈਂ ਕਿਹਾ ਇਸ਼ਾਰੇ ਵੀ ਕਰਨ ਡਈ, ਮੈਂ ਕਿਹਾ ਚੁੱਪ ਕਰ ਜਾ, ਚੁੱਪ ਕਰ ਜਾ, ਤੇ ਇਹ ਥੋੜ੍ਹਾ ਸਾਗ ਫੜਾ ਦੇ, ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ? ਤੈਨੂੰ ਕੀ ਪਤਾ ਕਿੱਦਾਂ ਬਣਦੇ ਸਾਗ? ਹਾਲੇ ਤੇ ਮੈਂ ਦੋ ਦਿਨ ਹੋਰ ਕੱਢਣੇ। ਆਹੋ। ਨਹੀਂ, ਨਹੀਂ, ਅਸਲ ਤੇ ਤੇਰੇ ਕੋਲ ਨਾ ਮੇਰੀ ਖੁਸ਼ੀ ਵੇਖੀ ਨਹੀਂ ਜਾਂਦੀ। ਆਹ ਚੱਕਰ ਈ ਓ। ਤੇਰੇ ਕੋਲ ਮੇਰੀ ਖੁਸ਼ੀ ਨਹੀਂ ਓ ਵੇਖੀ ਜਾਂਦੀ, ਜਰੀ ਨਹੀਂ ਜਾਂਦੀ। ਆਹੋ, ਕਿ ਦੋ ਤਿੰਨ ਦਿਨ ਹੋ ਗਏ ਤੇ ਵਿਹਲੀ ਬੈਠੀ ਆਰਾਮ ਕਰ ਲੈਂਦੀ ਧੁੱਪੇ, ਹੈਂ? ਘੜੀ ਰੈਸਟ ਕਰ ਲੈਂਦੀ ਆ, ਉਹੀ ਗੱਲ ਆਈ ਨਾ। ਇਹੋ ਹੀ ਚੱਕਰ, ਇਹੋ ਹੀ ਚੱਕਰ ਆ, ਤੇਰੇ ਕੋਲ ਮੇਰੀ ਖੁਸ਼ੀ ਵੇਖੀ ਨਹੀਂ ਜਾਂਦੀ। ਕਹਿਣਾ ਪ੍ਰੀਤੋ ਬਸ ਚੀਜ਼ਾਂ ਬਣਾਈ ਜਾਵੇ ਤੇ ਕੰਮ ਕਰੀ ਜਾਵੇ ਬਸ ਚੁੱਲ੍ਹੇ ਚੌਂਕੇ 'ਚ, ਹੈਨਾ? ਤਾਂ ਕਰਕੇ, ਹਾਂ, ਇਹੋ ਹੀ ਆ। ਹੁਣ ਤਾਂ ਮੈਂ ਦੋ ਦਿਨ ਕੀ ਤਿੰਨ ਦਿਨ ਹੋਰ ਸਾਗ ਚਲਾਊਂ, ਖਾਓ ਇਹੋ ਹੀ ਸਾਗ ਫਿਰ। ਮੈਂ ਵੀ ਹੁਣ ਰੈਸਟ ਕਰੂੰ।
ਸੜ ਕੇ ਸਵਾਹ ਹੋ ਜਾਂਦੇ ਕਿਤੇ। ਮੈਂ ਕਹਿੰਦੀ ਚਾਹੁੰਦਾ ਹੀ ਨਹੀਂ ਕਿ ਚਾਹੁੰਦਾ ਹੀ ਨਹੀਂ ਕੋਈ ਵੀ ਕਿ ਕਿਤੇ ਅਸੀਂ ਕਿਤੇ ਬਹਿ ਜਾਈਏ ਕਿਤੇ ਬੁੜੀਆਂ ਕਿਤੇ। ਹੈਂ? ਮੈਂ ਤੇ ਇੰਨੀ ਖੁਸ਼ ਆ ਨਾ, ਮੈਂ ਤੇ ਹੋਰ ਸੜੂ। ਨੀ ਸਾਗ ਬਣਾਇਆ, ਦੋ ਚਾਰ ਦਿਨ ਹੋਰ ਨਿਕਲਣਗੇ। ਆ ਨੀ ਸਾਗ ਬਣਾਇਆ, ਸੜਦਿਆਂ ਨੂੰ ਸੜ ਲੈਣ ਦੇ। ਆਹੋ, ਮੱਚੋ ਹੋਰ ਮੱਚੋ ਹੁਣ ਤੁਸੀਂ। ਆਹ, ਮੈਂ ਕੁਛ ਨਹੀਂ ਬਣਾਉਣਾ, ਰਾਜਮਾ ਬਣਾ, ਕੁਛ ਨਹੀਂ ਬਣਾਉਣਾ, ਦੋ ਦਿਨ ਸਾਗ ਚੱਲੂ। ਰੈਸਟ ਕਰਦੀ, ਧੁੱਪ ਆਈ ਆ ਉੱਤੇ, ਮੈਂ ਮੰਜੀ ਡਾਹ ਕੇ ਨਾ, ਐਂ ਕਰਦੀ ਰੈਸਟ। ਖਾਓ ਸਾਗ, ਨਾਲੇ ਤਾਕਤ ਵਾਲਾ ਹੁੰਦਾ ਵਾ। ਲੱਗੀ ਨਾ ਸਮਝ? ਜਿੰਨਾ ਇਹ ਪੁਰਾਣਾ, ਪੁਰਾਣਾ ਕੀ ਹੋ ਗਿਆ, ਪੁਰਾਣਾ ਕਿਤੇ? ਜਿੰਨਾ ਸਾਗ ਪੁਰਾਣਾ ਹੋਇਆ, ਸਿਆਣੇ ਕਹਿੰਦੇ ਓਨਾ ਜ਼ਿਆਦਾ ਸਵਾਦ ਲੱਗਦਾ। ਪੁੱਛ ਲਓ। ਗੱਲਾਂ ਕਰਦੇ ਆ।